ਸਾਰੇ ਨਗਰ ਨਿਵਾਸੀਆਂ ਨੂੰ ਦੱਸਿਆ ਜਾਂਦਾ, ਜੋ ਆਪਾਂ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲਗਾ ਰਹੇ ਹਾਂ, ਉਸ ਦੇ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ। ਸੋ ਸ਼ਰਧਾ ਮੁਤਾਬਕ ਕਿਸਾਨ ਵੀਰ ਰਾਸ਼ਨ ਪਾਉਣ ਦੀ ਕਿਰਪਾ ਕਰੋ। ਸਾਰੇ ਨਗਰ ਨਿਵਾਸੀਆਂ ਨੂੰ ਦੱਸਿਆ ਜਾਂਦਾ, ਜੋ ਆਪਾਂ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲਗਾ ਰਹੇ ਹਾਂ, ਉਸ ਦੇ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਤਿਆਰੀਆਂ ਚੱਲ ਰਹੀਆਂ ਜੀ?
ਦਿੱਲੀ ਕੂਚ ਦੀਆਂ ਤਿਆਰੀਆਂ ਚੱਲ ਰਹੀਆਂ ਜੀ। ਦਿੱਲੀ ਜਾਣ ਵਾਸਤੇ ਸੰਗਤ ਰਾਸ਼ਨ ਇਕੱਠਾ ਕਰਦੀ ਹੈ ਪਿੰਡ ਲਹਿਰਾ ਮੁਹੱਬਤ ਤੋਂ।
ਹਾਂਜੀ,
ਅੱਜ ਵੱਧ ਚੜ੍ਹ ਕੇ ਵੱਧ ਤੋਂ ਵੱਧ ਰਾਸ਼ਨ ਇਕੱਠਾ ਕਰਕੇ ਅਸੀਂ ਲੈ ਕੇ ਜਾਵਾਂਗੇ। ਵਲੰਟੀਅਰ ਪੂਰੇ ਸਰਗਰਮ ਨੇ। ਤੁਹਾਨੂੰ ਦੇਖ ਰਿਹਾ ਵੀ ਗੱਡੀ ਸਾਡੀ ਤਿਆਰ ਹੈ, ਇੱਕ ਟਰੈਕਟਰ ਟਰਾਲੀ ਵੀ ਆ ਰਿਹਾ, ਉਹਦੇ ਉਹਦੇ 'ਚ ਵੀ ਸਮਾਨ ਧਰਾਂਗੇ ਅਸੀਂ।
ਕਿੰਨੇ ਦਿਨਾਂ ਦਾ ਰਾਸ਼ਨ ਇਕੱਠਾ ਕਰ ਰਹੇ ਹੋ?
ਇਹ ਜੀ ਸਾਲ ਛੇ ਮਹੀਨਿਆਂ ਦਾ, ਦਿਨਾਂ ਨਹੀਂ ਮਹੀਨਿਆਂ 'ਚ ਗੱਲ ਕਰੋ ਤੁਸੀਂ।
ਅੱਛਾ, ਠੀਕ ਹੈ।
ਹਾਂਜੀ,
ਇਹ ਰਾਸ਼ਨ ਅ, ਇੱਥੋਂ ਕਿੰਨਾ ਇਕੱਠਾ ਹੋ ਜਾਣਾ ਜੀ?
ਇੱਥੋਂ ਜੀ ਰਾਸ਼ਨ ਮੇਰੇ ਹਿਸਾਬ 'ਚ ਤਾਂ ਇੱਕ ਟਰਾਲੀ ਭਰ ਲਾਂਗੇ ਜੀ ਅਸੀਂ। ਐਦੋਂ ਪਹਿਲਾਂ ਦੋ ਗੱਟੇ ਆਟੇ ਦੇ ਸ਼ੁਰੂ 'ਚ ਹੀ ਹੋ ਗਏ, ਦੋ ਗੱਟੇ ਕਣਕ ਦੇ ਹੋ ਗਏ ਤੇ ਪੰਜਾਹ ਕਿਲੋ ਖੰਡ ਹੋ ਗਈ। ਰਾਸ਼ਨ ਬਹੁਤ ਕਰ ਲਾਂਗੇ ਜੀ ਅਸੀਂ।
ਠੀਕ ਹੈ ਜੀ, ਅੱਜ ਪੂਰਾ ਦਿਨ ਰਾਸ਼ਨ ਇਕੱਠਾ ਕਰਨਾ ਜੀ?
ਹਾਂਜੀ, ਅੱਜ ਤੇ ਕੱਲ ਦੋ ਵੱਡਾ ਪਿੰਡ ਹੈ, ਵੱਧ ਤੋਂ ਵੱਧ ਰਾਸ਼ਨ ਇਕੱਠਾ ਕਰਾਂਗੇ, ਸਾਥੋਂ ਦੋ ਦਿਨਾਂ 'ਚ ਗੇੜਾ ਆਊਗਾ ਜੀ।
ਠੀਕ ਹੈ ਜੀ, ਇਹ ਸਾਰੇ ਪਿੰਡਾਂ 'ਚ ਇਕੱਠਾ ਹੋ ਰਿਹਾ ਜੀ?
ਹਾਂਜੀ, ਸਾਰੇ ਪਿੰਡਾਂ 'ਚ ਹੋ ਰਿਹਾ ਜੀ। ਉਧਰ ਹਰਿਆਣੇ 'ਚ ਪਰਸੋਂ ਮੈਨੂੰ ਕੁਹਾੜ ਨੇ ਨਾਰਨੌਲ ਦੇ ਵਿੱਚ ਜਿਹੜਾ ਚਾਰ ਹਜ਼ਾਰ ਟਰੈਕਟਰ ਦੀ ਰੈਲੀ ਕੀਤੀ ਹੈ, ਉਹ ਤੋਂ ਬਹੁਤ ਮੋਟੀਵੇਸ਼ਨ ਮਿਲੀ ਆ ਲੋਕਾਂ ਨੂੰ।
ਹੂੰ
ਲੋਕ ਵੱਧ ਤੋਂ ਵੱਧ ਸਾਡੇ ਨਾਲ ਜੁੜ ਰਹੇ ਆ।
ਹੂੰ ਠੀਕ
ਹਰਿਆਣਾ ਸਾਡਾ ਇੰਤਜ਼ਾਰ ਕਰ ਰਿਹਾ ਜੀ।
ਠੀਕ ਹੈ ਜੀ। ਆਪਣੇ ਕਿੰਨੇ ਵਲੰਟੀਅਰ ਹੋ ਜਾਣਗੇ ਜੀ ਅੱਜ ਰਾਸ਼ਨ ਇਕੱਠਾ ਕਰਨ ਲਈ?
ਅੱਜ ਰਾਸ਼ਨ ਇਕੱਠਾ ਕਰਨ ਵਾਲੇ ਪੰਦਰਾਂ ਤੋਂ ਵੀਹ ਵਲੰਟੀਅਰ ਆ ਜੀ, ਨਾਲ ਨਾਲ ਜੁੜ ਰਹੇ ਆ ਅੱਡੋ ਅੱਡੀ। ਅਸੀਂ ਇੱਕ ਪੱਤੀ 'ਚੋਂ ਖੜੇ ਆ ਹਜੇ, ਚਾਰੇ ਪੱਤੀਆਂ ਜਾਵਾਂਗੇ।
ਹੂੰ ਹੂੰ
ਮੇਰੇ ਹਿਸਾਬ 'ਚ ਵੀ ਚਾਲੀ ਪੰਜਾਹ ਬੰਦੇ ਅਸੀਂ ਹੋਵਾਂਗੇ ਘਰ ਘਰ ਜਾ ਕੇ, ਤੇ ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਹੈ।
ਠੀਕ ਹੈ, ਰਾਸ਼ਨ ਦੇ ਵਿੱਚ ਕੀ ਕੀ ਇਕੱਠਾ ਕਰੋਗੇ?
ਆਟਾ, ਕਣਕ, ਖੰਡ, ਦਾਲਾਂ, ਚਾਵਲ, ਅਚਾਰ ਤੇ ਗੁੜ, ਜੋ ਵੀ ਆਪਣਾ ਘਰ ਘਰੇਲੂ ਸਮਾਨ ਆਪਾਂ ਨੂੰ ਖਾਣ ਪੀਣ ਵਾਲਾ ਵੱਧ ਤੋਂ ਵੱਧ ਪੂਰੇ ਉਤਸ਼ਾਹ ਨਾਲ ਲੋਕ ਦੇ ਰਹੇ ਆ।
ਹਾਂਜੀ। ਹੂੰ ਹੂੰ
ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਸਾਨੂੰ।
ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਵਾਧੂ ਜੀ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਠੀਕ ਹੈ, ਠੀਕ ਹੈ ਵੀ ਰਾਸ਼ਨ ਖੁੱਲ੍ਹ ਕੇ ਦੇ ਰਹੇ ਜੀ?
ਹਾਂਜੀ, ਖੁੱਲ੍ਹ ਕੇ ਬਿਨਾਂ ਕਹੇ ਤੋਂ ਰਾਸ਼ਨ ਦੇ ਰਹੇ ਆ ਘਰਾਂ ਤੋਂ ਬਾਹਰ ਆ ਕੇ।
ਠੀਕ ਹੈ ਜੀ।
ਸਾਰੇ ਨਗਰ ਨਿਵਾਸੀਆਂ ਨੂੰ ਦੱਸਿਆ ਜਾਂਦਾ, ਜੋ ਆਪਾਂ ਤੇਰਾਂ ਫਰਵਰੀ ਨੂੰ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲਗਾ ਰਹੇ ਹਾਂ, ਉਸ ਦੇ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਸ਼ਰਧਾ ਮੁਤਾਬਕ ਰਾਸ਼ਨ ਪਾਉਣ ਦੀ ਕਿਰਪਾ ਕਰੋ।